ਇੰਨੀ ਦੂਰ ਮੈਂ ਨਹੀਂ ਇੰਨੀ ਦੂਰ ਮੈਂ ਨਹੀਂ ਇੰਨੀ ਦੂਰ ਮੈਂ
ਇਹ MLA ਦੀ ਗੱਡੀ ਹੈ ਨਾ? MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ। ਠੀਕ ਆ, ਕਿਹੜੇ ਐਮਐਲਏ ਦੀ ਗੱਡੀ ਦੱਸੋ?
MLA ਜੀਵਨਜੋਤ ਦਾ Husband ਆ ਮੈਂ।
ਕੋਈ ਗੱਲ ਨਹੀਂ।
MLA ਜੀਵਨਜੋਤ ਦਾ Husband ਆ ਮੈਂ।
ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ? ਨਵਾਂ ਹੀ ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।
ਕਰੋ ਕਰੋ।
ਜੋਤ ਦਾ Husband ਆ।
ਨਹੀਂ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਬਦਮਾਸ਼ੀ ਕਰਦਾ ਆ। ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ ਐਮਐਲਏ ਬਦਮਾਸ਼ੀ ਕਰਦੇ ਪਏ
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਬਦਮਾਸ਼ੀ
ਆਪਾਂ ਰੌਂਗ ਸਾਈਡ ਆਉਂਦੇ
ਕਿੱਦਾਂ ਪਿਆ? ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ ਵੇਖੋ, ਤੁਸੀਂ ਹਾਲ ਕਰਦੇ ਕੀ ਪਏ ਹੋ?
ਖਲੋਤੇ ਰਹੋ। ਨਵਾਂ ਹੀ ਕੰਮ ਆ, ਜੀਵਨਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ, ਤੇ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਰੌਂਗ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ।
ਓਏ।
ਪਿੱਛੇ ਸਾਰਾ ਜਾਮ ਲੱਗਾ, ਲੱਗਾ, ਉਦੋਂ ਲੱਗਾ ਸੀ।
ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ। ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆਹ ਇੰਨਾ ਕੁ ਪਿੱਛੇ ਕਰਨ ਦੀ ਬਜਾਏ ਕੋਈ ਗੱਲ ਨਹੀਂ, ਇੱਥੇ ਰਹਿਣ ਦਿਓ, ਕੋਈ।
ਇੱਥੇ ਰਹਿਣੀਆਂ ਗੱਡੀਆਂ।